ਮੇਰੇ ਨਾਲ ਨੇ ਸੀਨੀਅਰ ਐਡਵੋਕੇਟ ਚਰਨਪਾਲ ਸਿੰਘ ਬਾਗੜੀ। ਇੱਕ ਮਾਮਲਾ ਬੜਾ ਗੰਭੀਰ ਹੈ, ਕਿਸਾਨਾਂ ਨਾਲ ਠੱਗੀ ਠੋਰੀ ਕੀਤੀ ਇੱਕ ਵੱਡੀ ਕੰਪਨੀ ਨੇ, CLU ਵੀ ਗਲਤ ਬਣਾਈ ਆ। ਸੋ ਸੁਪਰੀਮ ਕੋਰਟ ਨੇ ਇਸ ਮਾਮਲੇ ਤੇ ਝਾੜ ਪਾਈ ਹੈ ਤੇ ਸੁਪਰੀਮ ਕੋਰਟ ਦੇ ਵਿੱਚ ਅਪੀਅਰ ਹੋਏ ਸੀ ਬਾਗੜੀ ਸਾਹਿਬ। ਬਾਗੜੀ ਸਾਹਿਬ ਤੋਂ ਪੁੱਛਦੇ ਹਾਂ ਕਿ ਹਾਲ ਹੀ ਵਿੱਚ ਸੁਪਰੀਮ ਕੋਰਟ ਦਾ ਕੀ ਫੈਸਲਾ ਆਇਆ। ਬਾਗੜੀ ਸਾਹਿਬ, ਕੀ ਮਾਮਲਾ ਹੈ ਤੇ ਕਿਹੜੇ ਪਿੰਡ ਦਾ ਮਾਮਲਾ ਹੈ?
ਠੀਕ ਹੈ, ਮਾਮਲਾ ਇਹ ਪਲਹੇੜੀ ਪਿੰਡ ਦਾ, ਜਿਹੜਾ ਏਅਰਪੋਰਟ ਦੇ ਨਾਲ ਬੜੀ ਪੌਸ਼ ਜ਼ਮੀਨ ਹੈ ਜਿਹੜੀ ਉਹ ਲੱਗਦੀ ਹੈ, ਔਰ ਇਹ ਨਿਊ ਚੰਡੀਗੜ੍ਹ ਦਾ ਹੁਣ ਪਾਰਟ ਬਣ ਗਿਆ ਆਲਮੋਸਟ।
ਜੀ।
ਔਰ ਇਹ ਜਿਹੜੀ ਇੰਡੀਅਨ ਕੋਆਪਰੇਟਿਵ ਸੁਸਾਇਟੀ ਇੱਕ ਜਿਹੜੀ ਹੈ ਉਹ ਕੋਆਪਰੇਟ ਕੀਤੀ ਜਾਂਦੀ ਹੈ, ਤੇ ਉਸ ਦੇ ਨਾਮ ਦੇ ਹੇਠਾਂ ਇੱਕ ਸਨਟੈਕ ਸਿਟੀ ਪ੍ਰੋਜੈਕਟ ਨਾਮ ਦਾ ਪ੍ਰੋਜੈਕਟ ਜਿਹੜਾ ਹੈ, ਉਹ ਮੈਨੂੰ ਲੱਗਦਾ ਸਾਰੇ ਸਰੋਤਿਆਂ ਨੂੰ ਪਤਾ ਹੋਏਗਾ, ਕਾਫੀ ਫੇਮਸ ਹੈ।
ਓਕੇ,
ਉਸ ਦੇ ਉੱਤੇ ਜਿਸ ਟਾਈਮ ਇਹਨਾਂ ਨੇ CLU ਤੇ ਲਾਇਸੈਂਸ ਲੈਣਾ ਸੀ, ਉਸ ਟਾਈਮ ਇੱਕ ਰੈਜ਼ੀਡੈਂਸ਼ੀਅਲ ਕਲੋਨੀ ਵਾਸਤੇ ਮਿਨੀਮਮ 100 ਏਕੜ ਜਿਹੜੀ ਪ੍ਰਾਪਰਟੀ ਹੈ ਉਹਦੀ ਰਿਕੁਆਇਰਮੈਂਟ ਸੀ, ਕਿਉਂਕਿ ਇਹ ਮਾਸਟਰ ਪਲਾਨ ਲਾਗੂ ਹੈ ਤੇ ਰਿਕੁਆਇਰਮੈਂਟ ਨੇ ਮਤਲਬ ਪੁੱਡਾ ਗਮਾਡਾ ਦੇ ਮਤਲਬ ਜਿਹੜੇ ਵੀ ਕੰਸਰਨਡ ਲਾਅ ਨੇ, ਰੂਲਸ ਨੇ।
ਠੀਕ ਹੈ,
ਤੇ ਇਹਨਾਂ ਨੇ ਮਤਲਬ ਸਿਰਫ 43 ਕਿੱਲੇ ਜ਼ਮੀਨ ਉਦੋਂ ਲਈ, ਉਦੋਂ ਬਾਅਦ 12 ਕਿੱਲੇ ਹੋਰ ਲੈ ਲਈ, ਤੇ ਬਾਕੀ ਜਿਹੜੀ ਬਚਦੀ 58 ਏਕੜ ਦੇ ਕਰੀਬ ਹੈ, ਕਿਉਂਕਿ ਪੂਰਾ ਪ੍ਰੋਜੈਕਟ 107 ਏਕੜ ਤੇ ਅਪਰੂਵ ਕਰਾਇਆ ਇਹਨਾਂ ਨੇ।
ਓਕੇ ਜੀ,
ਉਹ ਇਹਨਾਂ ਨੇ ਜਿਹੜੇ ਨਾਲ ਲੱਗਦੇ ਜਮ੍ਹਾਂਬੰਦੀ ਚੱਕ ਕੇ ਜ਼ਮੀਨ ਸੀ ਜਿਹਨੇ ਜਿਹੜੇ ਲੋਕਾਂ ਦੀ, ਪਤਾ ਲੱਗ ਜਾਂਦਾ ਵੀ ਕਿਹਦੀ ਕਿਹਦੀ ਨਾਲ ਲੱਗਦੀ ਹੈ ਜ਼ਮੀਨ ਲੱਠੇ ਦੇ ਮੁਤਾਬਕ, ਉਹਨਾਂ ਦੇ ਮਤਲਬ ਕੰਸੈਂਟ ਲੈਟਰ ਦੀ ਆਪਸ਼ਨ ਸੀਗੀ ਇੱਕ, ਉਹ ਮਤਲਬ ਇਹਨਾਂ ਨੇ ਕੰਸੈਂਟ ਲੈਟਰ ਤਿਆਰ ਕਰਾ ਲਏ ਔਰ ਸਾਈਨ ਜਾਲੀ ਸਰ ਆਪੇ ਤਿਆਰ ਕਰ ਲਏ।
ਬਿਲਕੁਲ ਜੀ, ਜਾਲੀ ਤਿਆਰ ਕਰਾ ਲਏ
ਔਰ ਜਿਹੜੇ ਲੈਂਡ ਓਨਰਸ ਨੇ, ਉਹ ਜਿਹੜਾ ਤਾਂ ਕੋਈ ਅੰਗੂਠਾ ਲਾਉਂਦਾ ਉਹਦੇ ਪੰਜਾਬੀ 'ਚ ਸਾਈਨ ਨੇ, ਕਿਸੇ ਦੇ ਇੰਗਲਿਸ਼ 'ਚ ਨੇ, ਇਸੇ ਕਰਕੇ ਮੈਚ ਨਹੀਂ ਕਰੇ ਕਿਉਂਕਿ ਪਤਾ ਹੀ ਨਹੀਂ ਸੀ।
ਤੇ
ਔਰ ਇਹ ਮੈਨੂੰ ਇਹ ਵੀ ਪਤਾ ਲੱਗਿਆ ਇਹ ਕੇਸ ਕਰਨ ਤੋਂ ਬਾਅਦ ਕਈ ਹੋਰ ਲੋਕ ਮੇਰੇ ਕੋਲ ਆਏ ਨੇ ਵੀ ਪ੍ਰਾਈਵੇਟ ਡਿਵੈਲਪਰ ਕਰਦੇ ਹੀ ਇੱਦਾਂ ਨੇ, ਕਲੋਨੀ ਅਪਰੂਵ ਕਰਾ ਲੈਣੀ ਹੈ ਤੁਹਾਡੀ, ਜਿਹੜਾ ਨਾਲ ਲੱਗਦਾ ਪ੍ਰਾਪਰਟੀ ਲੈਣੀ ਹੈ ਘੱਟ, ਫਿਰ ਬੰਦਾ ਫਸ ਜਾਂਦਾ ਜ਼ਿਮੀਂਦਾਰ, ਫਿਰ ਉਹ ਤੋਂ ਮਤਲਬ ਖਰੀਦੀ ਜਾਣੀ ਹੈ ਅੱਗੇ ਤੋਂ ਅੱਗੇ।
ਓਕੇ, ਠੀਕ ਹੈ,
ਹੁਣ ਇਹਦੇ ਵਿੱਚ ਜਿਹੜਾ ਹੈ ਮਤਲਬ ਕਿਸਾਨ ਕਹਿੰਦੇ ਅਸੀਂ ਆਪਣੀ ਪ੍ਰਾਪਰਟੀ ਨਹੀਂ ਵੇਚਣੀ ਤੁਹਾਨੂੰ।
ਬਿਲਕੁਲ, ਹੂੰ,
ਜਦੋਂ ਇਹਨਾਂ ਨੂੰ ਪਤਾ ਲੱਗਿਆ ਉਦੋਂ ਦੇ ਹੀ ਇਹ ਮਗਰ ਪਏ ਹੋਏ ਨੇ, ਪੁਲਿਸ ਨੇ ਪਰਚਾ ਦਰਜ ਨਹੀਂ ਕੀਤਾ। ਦੇਖੋ ਕਿੰਨਾ ਸਾਡੀ ਬਦਕਿਸਮਤੀ ਹੈ ਸਾਡੇ ਮਤਲਬ ਸਿਸਟਮ ਦੀ, ਐਪਰੈਂਟ ਵਾਇਲੇਸ਼ਨ ਹੈ।
ਬਿਲਕੁਲ ਬਿਲਕੁਲ
ਗਮਾਡਾ ਪੁੱਡਾ ਦੇ ਅਧਿਕਾਰੀ, ਉੱਚ ਅਧਿਕਾਰੀ, ਜਿਨ੍ਹਾਂ ਨੇ ਬੰਦਿਆਂ ਨੂੰ ਬੁਲਾਉਣ ਦੀ ਹਿੰਮਤ ਤੱਕ ਨਹੀਂ ਕੀਤੀ ਜਿਨ੍ਹਾਂ ਦੇ ਕੰਸੈਂਟ ਲੈਟਰ ਸੀਗੇ। ਔਰ ਉਹਦੇ 'ਚ ਕੰਡੀਸ਼ਨ ਇਹ ਸੀ ਕਿ ਵੀ ਪਹਿਲੇ ਸਾਲ 25% ਲੈਂਡ ਹੋਰ ਖਰੀਦੂਗਾ ਜਿਹੜਾ ਪ੍ਰਮੋਟਰ ਹੈ, ਉਸ ਤੋਂ 25 ਫਿਰ ਖਰੀਦੂਗਾ, ਜਿਹੜੀ ਜ਼ਮੀਨ ਦੇ ਕੰਸੈਂਟ ਲੈਟਰ ਉਹ ਖਰੀਦਣੀ ਵੀ ਤਾਂ ਹੈ।
ਬਿਲਕੁਲ।
ਯੈਸ,
ਕਿਸਾਨਾਂ ਨਾਲ ਕੀ ਧੋਖਾਧੜੀ ਹੋਈ?
ਉਹ ਦੇਖੋ, ਉਹ ਜਿਹੜੀ ਕਲੋਨੀ ਹੈ ਉਦੋਂ ਜਦੋਂ ਬਣਦੀ ਹੈ ਉਹਦੇ ਵਿੱਚ ਕਿਉਂਕਿ 100 ਏਕੜ ਇਸ ਲਈ ਹੁੰਦਾ ਕਿ ਵੀ ਤੁਸੀਂ ਇਹਦੇ 'ਚ ਪਬਲਿਕ ਕਮਿਊਨਿਟੀਜ਼ ਵੀ ਦੇਣੀ ਹੈ, ਵੱਡੀਆਂ ਸੜਕਾਂ ਦੇਣੀਆਂ, ਪਾਰਕਾਂ ਦੇਣੀਆਂ, ਹਸਪੀਟਲ ਦੇਣੇ ਆ, ਸਕੂਲ ਦੇਣੇ ਆ, ਹਰ ਤਰ੍ਹਾਂ ਦੀ ਸਹੂਲਤ ਵੀ ਤਾਂ ਦੇਣੀ ਹੈ।
ਬਿਲਕੁਲ। ਹਾਂਜੀ ਹਾਂਜੀ।
ਤੇ ਹੁਣ ਇਹ ਮਤਲਬ ਇਹਨਾਂ ਦੀ ਜ਼ਮੀਨ ਜਿਹੜੀ ਹੈ ਉਹ ਇਨਕਲੂਡ ਕਰਕੇ CLU ਤੋਂ ਬਾਅਦ ਮੈਪ ਪਾਸ ਹੁੰਦਾ ਲਾਇਸੈਂਸ ਲੈ ਕੇ, ਲੇਆਊਟ ਪਲਾਨ ਕਹਿੰਦੇ ਆ, ਉਹ ਹੁਣ ਕਰਵਾ ਲਿਆ।
ਬਿਲਕੁਲ।
ਜਿਹੜੀ ਤਾਂ ਇਹਨਾਂ ਦੀ 43 ਏਕੜ ਜ਼ਮੀਨ ਸੀ ਉਹਦੇ ਉੱਤੇ ਸ਼ੋਰੂਮ ਕਮਰਸ਼ੀਅਲ ਸਾਰਾ ਆਪਣੀ ਤੇ ਕਰਾ ਲਿਆ, ਫਲੈਟ ਆਪਣੀ ਤੇ ਕਰਾ ਲਏ।
ਅੱਛਾ।
ਇਹਨਾਂ ਵਾਲੀ ਨੂੰ ਮਤਲਬ ਉਹ ਖੇਤੀ ਕਰ ਰਹੇ ਨੇ, ਪਤਾ ਹੀ ਇਹਨਾਂ ਨੂੰ ਪਤਾ ਹੀ ਤਦੇ ਤਾਂ ਲੇਟ ਹੋ ਗਏ ਪਤਾ ਲੱਗਣ ਦੇ ਵਿੱਚ।
ਅੱਛਾ।
ਹੁਣ ਤੁਸੀਂ ਜਿਹੜਾ ਕਮਰਸ਼ੀਅਲ ਦਾ ਸਾਰਾ ਮਲਾਈ ਮਲਾਈ ਖਾ ਲਈ ਇਹਨਾਂ ਨੇ, ਜਾਂ ਵੇਚ ਰਹੇ ਨੇ ਜਾਂ ਕਰ ਰਹੇ ਨੇ।
ਹਾਂਜੀ। ਹੂੰ।
ਇਹ ਪਿੱਛੇ ਵਾਲਾ ਕਹਿੰਦਾ ਜੀ ਅਸੀਂ ਬਿਆਨ ਦਿੱਤੇ ਜਦੋਂ ਇਨਕੁਆਇਰੀ ਹੋਈ ਪਹਿਲਾਂ ਵਾਲੀ ਕਿ ਵੀ ਜੀ ਅਸੀਂ ਇਹਨਾਂ ਦੀ ਜ਼ਮੀਨ ਖਰੀਦਣ ਲਈ ਵੀ ਤਿਆਰ ਆ ਮੌਜੂਦਾ ਰੇਟਾਂ ਤੇ, ਜਾਂ ਛੱਡਣ ਲਈ ਵੀ ਤਿਆਰ ਆ।
ਹੂੰ।
ਕਾਨੂੰਨ ਤਾਂ ਕਹਿੰਦਾ ਇਹ ਛੱਡ ਨਹੀਂ ਸਕਦੇ ਇੱਕ ਵਾਰ ਜਿਹੜਾ ਅਪਰੂਵ ਹੋ ਗਿਆ। ਕਿਉਂ?
ਬਿਲਕੁਲ।
ਪਿੱਛੇ ਤੁਸੀਂ ਜਿੰਨੀ ਡਿਵੈਲਪ ਕਰਾ ਲਈ ਉਹਦੇ ਤੇ ਕਮਰਸ਼ੀਅਲ ਲੈ ਗਏ, ਜਿੰਨੇ ਤੁਹਾਨੂੰ ਕਮਰਸ਼ੀਅਲ ਯੂਨਿਟ ਮਿਲਨੇ ਆ ਜਿਹੜੇ ਸ਼ੋਰੂਮ ਨੇ ਉਹ ਪਿੱਛੇ 100 ਏਕੜ ਦੇ ਮੁਤਾਬਕ ਮਿਲਨੇ ਆ ਤੁਹਾਨੂੰ।
ਹੂੰ।
ਸਪੋਜ਼ 100 ਏਕੜ ਦੇ ਜੇ ਤੁਸੀਂ ਪੂਰੀ ਤੇ ਡਿਵੈਲਪ ਕਰੋਗੇ ਉਹਦੇ ਪ੍ਰਪੋਰਸ਼ਨੇਟ ਤਾਂ ਤੁਹਾਨੂੰ 500 ਮਤਲਬ 200 ਜਾਂ 250 ਸ਼ੋਰੂਮ ਮਿਲਣਾ।
ਬਿਲਕੁਲ। ਬਿਲਕੁਲ।
ਤੁਸੀਂ ਅੱਜ ਛੱਡ ਦਿਓਗੇ ਪਿੱਛੇ ਲੋਕਾਂ ਦਾ, ਜਨਤਾ ਦਾ।
ਹੂੰ।
ਇਹ ਤਾਂ ਸਿੱਧਾ ਤੇ ਸਿੱਧਾ ਜਿੰਨੇ ਇਹ ਗਮਾਡਾ ਪੁੱਡਾ ਵਾਲੇ ਆਫੀਸਰ ਬੈਠੇ ਨੇ ਨਾ, ਇਹ ਸਾਰਿਆਂ ਦੀ ਮਿਲੀ ਭੁਗਤ ਨਾਲ ਹੋਇਆ ਸਾਰਾ ਕੁਝ। ਇਹ ਅਸੀਂ
ਤੇ ਬਾਕੀ ਸਾਹਿਬ ਇਹ ਵੀ ਦੱਸੋ ਕਿ ਜੋ ਰੈਵਨਿਊ ਡਿਪਾਰਟਮੈਂਟ ਦਾ ਕੀ ਨੁਕਸ ਹੈ, ਪੁੱਡਾ ਗਮਾਡਾ ਤੇ ਪੁਲਿਸ ਦਾ ਕੀ ਨੁਕਸ ਹੈ?
ਪੁੱਡਾ ਗਮਾਡਾ ਦਾ ਨੁਕਸ ਸਾਰਾ ਹੀ ਇਹ ਹੈ। ਇਹ ਕੇਸ ਦੇ ਵਿੱਚ ਇੱਕ 82 ਏਕੜ ਅਸੀਂ ਜਦੋਂ ਪੂਰਾ ਇਹਨੂੰ ਘੋਖ ਕੀਤੀ, ਇੱਕ ਐਲਟਿਸ ਗਰੁੱਪ ਹੈ, ਉਹਨਾਂ ਨੇ ਵੀ ਇਹਨਾਂ ਦਾ ਕਰਾਇਆ ਹੋਇਆ ਸੀ।
ਅੱਛਾ।
ਇਹਨਾਂ ਨੂੰ ਜ਼ਿਮੀਂਦਾਰਾਂ ਨੂੰ ਕੁਝ ਪਤਾ ਨਹੀਂ ਕੌਣ ਕਰਾ ਰਿਹਾ ਸਾਡਾ। ਜਦੋਂ ਉਹ ਫਾਈਲ ਗਈ ਉਹਨਾਂ ਨੇ ਕਿਹਾ ਵੀ ਇਹ ਤਾਂ ਇਹੀ ਨੰਬਰਾਂ ਦਾ ਪਹਿਲਾਂ ਐਲਟਿਸ ਨੇ ਕਰਾਇਆ ਹੋਇਆ।
ਹੂੰ,
ਇਹਨਾਂ ਨੇ ਸ਼ੋਅ ਕਾਜ਼ ਨੋਟਿਸ ਕੀਤਾ। ਦੇਖੋ ਇਹਨਾਂ ਨੇ ਫਿਰ ਸ਼ਰਮ ਨਹੀਂ ਕੀਤੀ ਕਿ ਜਿਹੜੇ ਬੰਦਿਆਂ ਨੇ ਦਿੱਤੀ ਹੈ ਮਤਲਬ ਆਪਣੀ ਕੰਸੈਂਟ ਲੈਟਰ, ਉਹਨਾਂ ਤੋਂ ਪੁੱਛ ਤਾਂ ਲਈਏ ਵੀ ਤੁਸੀਂ ਦੋ ਜਣਿਆਂ ਨੂੰ ਕਿਵੇਂ ਦੇਤੀ।
ਬਿਲਕੁਲ। ਹੂੰ।
ਪੁੱਛਦੇ ਨਾ ਇਹਨਾਂ ਨੂੰ ਜ਼ਿਮੀਂਦਾਰਾਂ ਨੂੰ, ਇਹ ਦੱਸਦੇ ਵੀ ਨਾ ਤਾਂ ਅਸੀਂ ਪਹਿਲੇ ਨੂੰ ਦਿੱਤੀ ਹੈ ਨਾ ਹੁਣ ਵਾਲੇ ਨੂੰ ਦਿੱਤੀ ਹੈ।
ਬਿਲਕੁਲ।
ਤਾਂ ਆਪਸ ਦੇ ਵਿੱਚ ਇਹਨਾਂ ਨੇ ਮਤਲਬ ਇਹ ਹਰੇਕ ਦਾ ਕਰਾਉਂਦੇ ਨੇ, ਖਬਰ ਕਿੰਨਿਆਂ ਕੁ ਦਾ ਹੋਇਆ ਹੋਇਆ। ਮੈਂ ਇਸ ਚੈਨਲ ਦੇ ਜ਼ਰੀਏ ਇਹ ਵੀ ਕਹਿਣਾ ਚਾਹੁੰਦਾ, ਜਿੰਨੇ ਲੋਕਾਂ ਦੀਆਂ ਜ਼ਮੀਨਾਂ ਦੇ ਨਾਲ ਪ੍ਰਾਈਵੇਟ ਡਿਵੈਲਪਰਾਂ ਦੀਆਂ ਕਲੋਨੀਆਂ ਆਪਣੀਆਂ ਆਪਣੇ ਕਢਾ ਕੇ ਦੇਖੋ ਫਰਦਾਂ ਤੇ ਸਾਰਾ ਕੁਝ ਵੀ ਕਿਤੇ ਤੁਹਾਡਾ ਤੇ ਨਹੀਂ ਹੋਇਆ ਹੋਇਆ ਕਿਤੇ CLU।
ਬਿਲਕੁਲ।
ਜਿੱਥੇ ਤੁਸੀਂ ਜਦੋਂ CLU 'ਚ ਤੁਹਾਡੀ ਮਤਲਬ ਜ਼ਮੀਨ ਦੇ ਉੱਤੇ ਪਾਰਕ ਹੈ ਜਾਂ ਕੋਈ ਸੜਕ ਹੈ, ਤੁਸੀਂ ਆਪਣੀ ਆਪਣੀ ਜ਼ਮੀਨ ਦੇ ਉੱਤੇ ਹੀ ਕੁਝ ਨਹੀਂ ਬਣਾ ਸਕਦੇ ਫਿਊਚਰ ਦੇ ਵਿੱਚ। ਔਰ ਜੇ ਤੁਸੀਂ ਬਣਾਓ
ਤੇ ਇਸ ਮਾਮਲੇ 'ਚ ਪਰਚੇ ਵੀ ਦਰਜ ਹੋ ਗਏ ਸੀ, ਫਿਰ ਉਹ ਜਿਹੜੇ ਮੁਲਜ਼ਮ ਅਰੈਸਟ ਹੋਏ?
ਪਰਚਾ ਦਰਜ ਸੁਪਰੀਮ ਜਦੋਂ ਹਾਈ ਕੋਰਟ ਨੇ, ਸੁਣ ਉਹੀ ਦੱਸਣ ਲੱਗਾ ਜੀ, ਪਰਚਾ ਦਰਜ ਹੋਇਆ 19/11/2022 ਨੂੰ ਪਰਚਾ ਦਰਜ ਹੋ ਗਿਆ, ਜਦੋਂ ਸੁਪਰੀਮ ਕੋਰਟ ਨੇ DGP ਤੇ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਇੱਕ ਲਾਈਨ 'ਚ ਪੁੱਛਿਆ ਵੀ ਤੂੰ ਇਹਦਾ ਰਿਪਲਾਈ ਦੇ, ਕਿਉਂਕਿ ਉਹ ਪਟੀਸ਼ਨ ਬੜੀ ਜ਼ਬਰਦਸਤ ਮੇਰੀ ਬਣਾਈ ਹੋਈ ਸੀ, ਤੇ ਉਹਨੂੰ ਪਰਚਾ ਦੇਣਾ ਪੈ ਗਿਆ।
ਹਾਂਜੀ। ਹਾਂਜੀ। ਓਕੇ। ਅੱਛਾ ਜੀ। ਹੂੰ।
ਪਰਚਾ ਦੇਣ ਤੋਂ ਬਾਅਦ ਅੱਜ 2024 ਚੱਲ ਗਿਆ, 15/3/2024 ਨੂੰ ਸੁਪਰੀਮ ਕੋਰਟ ਨੇ ਨੋਟਿਸ ਕੀਤਾ ਸਟੇ ਕਰਕੇ।
ਜੀ।
15/3/2024 ਤੱਕ ਪੰਜਾਬ ਪੁਲਿਸ ਦੇ ਸਿਰ ਤੇ ਜੂੰ ਨਹੀਂ ਸਰਕੀ, ਨਾ ਐਸਐਸਪੀ ਦੇ ਮੋਹਾਲੀ ਵਾਲੇ ਦੇ, ਨਾ ਕਿਸੇ ਹੋਰ ਤੇ। ਇਹਨਾਂ ਨੇ ਵਾਹ ਜਾਣ ਦੀ ਲਾ ਲਈ ਵੀ ਪਰਚਾ ਹੋ ਗਿਆ, ਹੁਣ ਤਾਂ ਅਰੈਸਟ ਕਰੋ।
ਹਾਂਜੀ ਹਾਂਜੀ।
ਇਹਨਾਂ ਨੇ ਅਰੈਸਟ ਨਹੀਂ ਕੀਤਾ। ਬੰਦਾ 10 ਸਾਲ ਦੀ ਮਿਨੀਮਮ ਤੇ ਲਾਈਫ ਇੰਪ੍ਰਿਜ਼ਨਮੈਂਟ ਤੱਕ ਦਾ ਸੈਕਸ਼ਨ ਲੱਗਿਆ ਹੋਇਆ, 67 68 ਲੱਗੀ ਹੋਈ ਹੈ, ਨਾਲ 420 ਲੱਗੀ ਹੋਈ ਹੈ, ਕਿੰਨੇ ਸੈਕਸ਼ਨ ਲੱਗੇ, ਇਹਨਾਂ ਨੇ ਕੁਝ ਨਹੀਂ ਕੀਤਾ।
ਓਕੇ।
ਜਦੋਂ ਸੁਪਰੀਮ ਕੋਰਟ ਤੋਂ ਨੋਟਿਸ ਆਇਆ, ਫਿਰ ਇਹਨਾਂ ਨੇ ਮਤਲਬ ਇਹਨਾਂ ਦੇ ਅੱਖ ਖੁੱਲੀ ਤੇ ਉਹਨਾਂ ਨੇ ਫਿਰ ਐਂਟੀਸਪੇਟਰੀ ਬੇਲ ਲਾਈ, ਉਹ ਵੀ ਡਿਸਮਿਸ ਹੋ ਗਈ।
ਜੀ।
ਉਹਦੇ ਚ 20 ਪੇਜਾਂ ਦਾ ਜੱਜਮੈਂਟ ਕੀਤੀ ਹੈ ਮਤਲਬ ਐਡੀਸ਼ਨਲ ਸੈਸ਼ਨ ਜੱਜ ਮੋਹਾਲੀ ਨੇ। ਹੁਣ ਤੱਕ ਅੱਗੇ ਹੁਣ ਹਾਈ ਕੋਰਟ ਆਣਗੇ। ਮੀਨਵਾਈਲ ਸੁਪਰੀਮ ਕੋਰਟ ਨੇ ਸਾਡੀ ਅਪੀਲ ਮਨਜ਼ੂਰ ਕਰਕੇ ਜਿਹੜਾ ਹਾਈ ਕੋਰਟ ਦਾ ਉਨਾ ਕੁ ਫੈਸਲਾ ਸੀ ਜਿੱਥੇ ਹਾਈ ਕੋਰਟ ਨੇ ਇਹਨਾਂ ਨੂੰ ਕੋਸਟਾਂ ਪਾਤੀਆਂ ਸੀਗੀਆਂ ਜੀ ਲੱਖ ਰੁਪਇਆ ਵੀ ਗਲਤ ਪਟੀਸ਼ਨ ਹੈ ਇਹ, ਬਹੁਤ ਪਟੀਸ਼ਨਾਂ, ਉਹ ਜਿਹੜਾ ਆਰਡਰ ਸੀ ਉਹ ਰੱਦ ਕਰਤਾ ਸੁਪਰੀਮ ਕੋਰਟ ਨੇ।
ਜੀ। ਹੂੰ।
ਔਰ ਸੁਪਰੀਮ ਕੋਰਟ ਨੇ ਅਪੀਲ ਮਨਜ਼ੂਰ ਕਰਕੇ ਚੀਫ ਜਸਟਿਸ ਕੋਲ ਭੇਜੀ ਆ ਵੀ ਜਿਹੜਾ ਪਹਿਲਾਂ ਸਿੰਗਲ ਬੈਂਚ ਕੋਲ ਸੀ ਹਾਈ ਕੋਰਟ, ਇਹਨਾਂ ਨੇ ਮਤਲਬ ਪ੍ਰੇਅਰ ਦੇ ਵਿੱਚ ਸੀ ਵੀ ਇਹਨਾਂ ਨਾਲ ਜੋ ਜਿਵੇਂ ਜਿਵੇਂ ਜੋ ਜੋ ਗਰਾਊਂਡ ਲਏ ਨੇ ਉਹ ਮਨਜ਼ੂਰ ਕਰਕੇ ਸੁਪਰੀਮ ਕੋਰਟ ਨੇ ਹੁਣ ਡੀਵੀ ਕੋਲ ਭੇਜਤਾ ਵੀ ਦੋਹਰਾ ਬੈਂਚ ਸੁਣੋ ਇਹਨੂੰ।
ਬਿਲਕੁਲ। ਹਾਂਜੀ। ਠੀਕ ਹੈ।
ਤੇ ਨਾਲ ਕਿਹਾ ਵੀ ਜੇ ਇਹਦੇ 'ਚ ਕੰਸਟਰਕਸ਼ਨ ਚੱਲ ਰਹੀ ਹੈ, ਐਕਸਪੀਡੀਸ਼ੀਅਸਲੀ ਹਫਤਾ ਜਾਂ 2 ਹਫ਼ਤੇ ਦੇ ਵਿੱਚ ਤੁਸੀਂ ਇਹਨੂੰ ਐਪਲੀਕੇਸ਼ਨ ਜਿਹੜੀ ਹੈ ਇੰਟਰਮ ਸਟੇ ਲਈ ਲਾਓ, ਤਾਂ ਜੋ ਜਿਹੜੀ ਆਮ ਜਨਤਾ ਅੱਜ ਵੀ ਖਰੀਦ ਫਰੋਖਤ ਕਰ ਰਹੀ ਹੈ ਉਹਨਾਂ ਦਾ ਵੀ ਭਲਾ ਹੋ ਜੇ।
ਤੇ ਇੱਕ
ਇਹ ਇਕੱਲਾ ਲਾਸ ਲੈਂਡ ਓਨਰਸ ਦਾ ਨਹੀਂ, ਇਹ ਜਿਹੜੇ ਲੋਕ ਉੱਥੇ ਪਰਚੇਜ਼ ਕਰਦੇ ਉਹਨਾਂ ਦਾ ਵੀ ਫਿਊਚਰ ਜਿਹੜਾ।
ਬਿਲਕੁਲ, ਉਹਨਾਂ ਨਾਲ ਧੋਖਾਧੜੀ, ਪਰ ਨਾਲ ਇੱਕ ਜਦੋਂ ਮਾਮਲਾ ਉਜਾਗਰ ਹੋ ਜੇ, ਸੁਰਖੀਆਂ 'ਚ ਆ ਜੇ, ਫਿਰ ਗਮਾਡਾ ਦਾ ਫਰਜ਼ ਬਣਦਾ ਕਿ ਉਹ ਪ੍ਰੋਜੈਕਟ ਦੇ ਸਾਰੇ ਕੰਮਕਾਜ ਨੂੰ ਰੋਕੇ, ਕਿਉਂਕਿ ਨਿਯਮਾਂ ਦੀ ਉਲੰਘਣਾ ਹੋਈ ਹੈ।
ਜੀ
ਰੇਰਾ ਦਾ ਵੀ ਫਰਜ਼ ਬਣਦਾ, ਗਮਾਡਾ ਦਾ ਬਣਦਾ, ਉਹ ਇਹਨਾਂ ਨੇ ਕੁਛ ਨਹੀਂ ਕੀਤਾ।
ਸਰੇਆਮ ਉਹ ਤਾਂ ਕੈਂਸਲ ਕਰਨਾ ਬਣਦਾ, ਆਪਣੇ ਆਪ ਕੈਂਸਲ, ਆਪਣੇ ਆਪ ਆਪਣੇ ਆਪ ਇਹ ਇਹਨਾਂ ਨੇ ਹਾਈ ਕੋਰਟ ਔਰ ਸੁਪਰੀਮ ਕੋਰਟ ਜਾਣ ਤੋਂ ਬਾਅਦ ਨਹੀਂ ਕੀਤਾ। ਇਹ ਜਿਹੜੇ ਕੋਲ ਅਫਸਰ ਕੋਲ ਜਾਂ ਕਿਸੇ ਹੋਰ ਪੋਲੀਟੀਸ਼ੀਅਨ ਕੋਲ ਜਾਂਦੇ ਆ, ਉਹ ਇਹ ਦੱਸਦੇ ਆ ਵੀ ਬਹੁਤ ਵੱਡੀ ਪਾਰਟੀ ਇਨਵੋਲਵ ਹੈ, ਇਸ ਕਰਕੇ ਕਾਰਵਾਈ ਨਹੀਂ ਹੋ ਰਹੀ।
ਓਕੇ।
ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਮੈਂ ਤਾਂ ਹੈਰਾਨ ਆ ਵੀ ਸਾਡੀ ਜ਼ਮੀਰ ਇੰਨੀ ਮਰ ਗਈ ਕਿ ਪੈਸੇ ਪਿੱਛੇ ਲੋਕਾਂ ਦੀ ਪਿਸ ਜਾਣ ਜਿੱਦਾਂ ਮਰਜ਼ੀ।
ਓਕੇ।
ਇਹ ਗਮਾਡਾ ਪੁੱਡਾਂ ਵਾਲਿਆਂ ਨੂੰ ਪੁੱਛਣ ਵਾਲਾ ਨਹੀਂ ਕੋਈ। ਚਲੋ ਹਾਈ ਕੋਰਟ 'ਚ ਆਪਾਂ ਤੇ ਨਹੀਂ ਛੱਡ, ਮੈਂ ਮਤਲਬ ਕਲਾਇੰਟਸ ਵੀ ਜਿਹੜੇ ਨੇ ਉਹ ਬੜੇ ਲੜ ਰਹੇ ਨੇ ਇਸ ਮੁੱਦੇ ਤੇ, ਔਰ ਉਮੀਦ ਹੈ ਕਿ ਵੀ ਮਤਲਬ ਇਹਦਾ ਹੱਲ ਸੁਪਰੀਮ ਕੋਰਟ ਨੇ ਤਾਂ ਕਰਤਾ, ਹੁਣ ਇਹਦੇ ਉੱਤੇ ਤਾਂ ਕੁਝ ਨਹੀਂ ਹੈ।
ਹੂੰ।
ਤੇ ਆਹੀ ਹੈ ਵੀ ਇਹਨੂੰ ਜਿਵੇਂ ਉਹ ਡਿਮੋਲਿਸ਼ ਹੋਇਆ ਸੀ, ਜਿਹੜੀ ਇਹ ਬਣੀ ਹੋਈ ਹੈ, ਇਹਨੂੰ ਕੋਈ ਨਾ ਕੋਈ ਹੱਲ ਇਹਦਾ ਹੋ ਜਾਣਾ।
ਤੇ ਕਿਸਾਨਾਂ ਦਾ ਨੁਕਸਾਨ ਕੀ ਹੈ ਜੇ ਆਪਾਂ ਦੇਖਿਆ ਜਾਵੇ? ਤੁਸੀਂ ਕਹਿ ਰਹੇ ਹੋ ਕਿਸਾਨ ਖੇਤੀ ਕਰਦੇ ਨੇ।
ਤੁਸੀਂ ਕਿਸਾਨਾਂ ਦਾ ਤੁਹਾਡੀ ਖੇਤੀ ਕਰਦੇ ਹੋ ਤੁਸੀਂ ਉੱਥੇ, ਤੁਹਾਡੇ ਵਾਲੀ ਤੇ ਸੜਕ ਹੈ ਜਾਂ ਪਲਾਟ ਕੱਟੇ ਹੋਏ ਜਾਂ ਪਾਰਕ ਕੱਟੀ ਹੋਈ, ਤੁਸੀਂ ਕੱਲ ਨੂੰ ਆਪਣੀ ਜਗ੍ਹਾ ਕਿੱਥੇ ਵੇਚੋਗੇ?
ਜੀ। ਜੀ। ਹੂੰ।
ਕੌਣ ਲਊਗਾ ਤੁਹਾਡੀ?
ਨਹੀਂ, ਉਹਨਾਂ ਨੇ ਕਾਗਜ਼ਾਂ 'ਚ ਕੱਟੇ ਹੋਏ ਨੇ ਪ੍ਰੋਜੈਕਟ ਦੇ ਜੋ ਮੈਪ ਹੁੰਦਾ ਉਹਦੇ ਵਿੱਚ।
ਜਿਹੜੀ ਜਿੱਦਣ ਹਾਂ, ਤੁਸੀਂ ਮੈਂ ਇੱਥੇ ਮਾਸਟਰ ਪਲਾਨ ਲਾਗੂ ਹੈ, ਇੱਥੇ ਮਾਸਟਰ ਪਲਾਨ ਲਾਗੂ ਹੈ।
ਓਕੇ। ਜੀ।
ਅਗਰ ਤੁਸੀਂ ਆਪਣੇ ਘਰ ਨੂੰ ਘਰ ਬਣਾਉਣਾ ਹੈ ਇਸ ਜਗ੍ਹਾ ਦੇ ਉੱਤੇ, ਟਰਾਈ ਸਿਟੀ ਦੇ ਉੱਤੇ, ਪਹਿਲਾਂ ਤੁਸੀਂ ਗਮਾਡਾ ਕੋਲ ਅਪਰੂਵ ਕਰਾਉਣ ਵਾਸਤੇ ਜਾਓਗੇ, ਤੁਹਾਨੂੰ ਕਿੱਦਾਂ ਮਿਲ ਜੂ?
ਹੂੰ।
ਤੁਹਾਡੀ ਜਗ੍ਹਾ ਤੇ ਨਹੀਂ ਮਿਲਣਾ। ਉਹਨੇ ਕਹਿੰਦਾ ਤਾਂ CLU ਹੋਇਆ ਹੋਇਆ ਜੀ 2018 ਚ, 16 ਚ, ਤੇ ਇਹਦਾ ਲਾਇਸੈਂਸ ਹੋਇਆ ਹੋਇਆ 2018 ਚ, ਤੁਹਾਨੂੰ ਨਹੀਂ ਕੁਝ ਵੀ ਮਿਲਣਾ, ਤੁਹਾਡੀ ਤਾਂ ਜਗ੍ਹਾ ਤੇ ਕਲੋਨੀ ਹੋਈ ਹੋਈ ਹੈ, ਚਾਹੇ ਤੁਸੀਂ ਖੇਤੀ ਕਰਦੇ ਹੋ।
ਬਿਲਕੁਲ।
ਕੱਲ੍ਹ ਨੂੰ ਕਿਸੇ ਹੋਰ ਡਿਵੈਲਪਰ ਨੇ ਵੀ ਨਹੀਂ ਲੈਣੀ ਉਹ, ਕਿਉਂਕਿ ਤੁਹਾਡੇ ਵਾਲੀ 'ਚ ਤਾਂ CLU ਹੋ ਗਿਆ ਨਾ, ਉਹ ਟੁੱਟ ਸਕਦੀ ਹੈ ਕਾਨੂੰਨ ਦੇ ਮੁਤਾਬਕ।
ਇੱਕ ਵਕੀਲ ਸਾਹਿਬ ਇਹ ਵੀ ਦੱਸੋ ਕਿ ਜਦੋਂ ਪੁਲਿਸ ਨੇ ਪਰਚਾ ਦਰਜ ਕਰ ਲਿਆ, ਅਰੈਸਟ ਬੰਦੇ ਕਰ ਨਹੀਂ ਰਹੇ, ਉਹਦੇ ਖਿਲਾਫ ਵੀ ਤੁਸੀਂ ਕੋਈ ਕੋਰਟ ਦਾ ਰੁਖ ਕੀਤਾ?
ਜੀ ਜੀ, ਆਹੀ ਹੈ, ਦੇਖੋ ਹੁਣ ਹੱਲ ਹੁੰਦਾ, ਤੁਸੀਂ ਦੇਖਿਓ ਹਫ਼ਤੇ ਦੇ ਵਿੱਚ ਹੁੰਦਾ ਕੀ ਹੈ।
ਅੱਛਾ ਜੀ। ਓਕੇ।
ਹੁਣ ਤਾਂ ਸੁਪਰੀਮ ਕੋਰਟ ਨੇ ਲਿਖਤਾ ਨਾ ਸਾਰਾ ਕੁਝ।
ਜੀ।
ਹੁਣ ਪੁੱਛੂ ਹਾਈ ਕੋਰਟ ਦਾ ਡਿਵੀਜ਼ਨ ਬੈਂਚ ਤਾਂ ਹੁਣ ਵਿੱਚ ਮੰਗਿਆ ਹੋਇਆ ਹੀ ਹੈ ਵੀ ਪਰਚਾ ਹੋ ਗਿਆ ਸੀ, ਇੰਨੇ ਕੀ ਸਕੇ ਸੀ ਤੁਹਾਨੂੰ ਇਹ ਵੀ ਇਹਨਾਂ ਤੇ ਕਾਰਵਾਈ ਨਹੀਂ ਕਰੀ ਤੁਸੀਂ, 1.5 ਸਾਲ ਹੋ ਗਿਆ ਹੋਵੇ।
ਤੇ ਹਾਈ ਕੋਰਟ ਲਈ ਕੋਈ ਹਾਈ ਕੋਰਟ?
ਸਰ ਤੁਸੀਂ ਮੇਰੀ ਗੱਲ ਸੁਣੋ, 180 ਦਿਨਾਂ ਦੇ ਵਿੱਚ ਪੁਲਿਸ ਨੇ 173 ਦੀ ਪੁਲਿਸ ਰਿਪੋਰਟ ਕਰਨੀ ਹੁੰਦੀ ਹੈ, ਕਿਹਦੀ ਵੇਟ ਕਰਦੇ ਸੀ ਤੁਸੀਂ?
ਹਾਂਜੀ। ਓਕੇ।
ਇਹ ਪੁੱਛੋ ਜਾ ਕੇ, ਮਤਲਬ ਪੱਤਰਕਾਰ ਪੁੱਛਣ ਇਹਨਾਂ ਤੋਂ ਜਾ ਕੇ ਵੀ ਪਰਚਾ ਹੋਇਆ ਹੈ 2022 ਦੇ ਵਿੱਚ 11ਵੇਂ ਮਹੀਨੇ ਦੇ ਵਿੱਚ, ਤੁਸੀਂ 2024 ਆ ਗਿਆ, ਹੁਣ ਤੱਕ ਤੁਸੀਂ ਕਿਹੜਾ ਬੰਦ ਕਿਹੜੀ ਤਫਤੀਸ਼ ਕਰੀ ਹੈ? ਤਫਤੀਸ਼ ਤੁਸੀਂ ਕਾਨੂੰਨ ਨੂੰ ਤਾਂ ਜ਼ੀਰੋ ਕਰਤਾ ਇਹਨਾਂ ਨੇ ਨਾ ਇੱਕ ਪਾਸੇ।
ਜਾਣੀ ਆਪਾਂ ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਦਾ ਮਾਫੀਆ ਸਾਰੀ ਮਿਲੀ ਭੁਗਤ ਸਾਰੇ ਪਾਸੇ ਹੈਗੀ ਹੈ।
ਸਰ ਮਾਫੀਆ ਹੈ, ਇਹ ਪੂਰਾ ਰੈਕੇਟ ਚੱਲ ਰਿਹਾ ਔਰ ਜਿਹੜਾ ਬੰਦਾ ਇਹਦੇ ਵਿੱਚ ਇਨਵੋਲਵ ਹੈ ਉਹ ਇਹ 'ਚ ਦੂਸ਼ਿਤ ਹੋ ਜਾਂਦਾ, ਕਿਉਂਕਿ ਪੈਸਾ ਹੀ ਇੰਨਾ ਹੈ।
ਬਿਲਕੁਲ।
ਮੇਰੇ ਨਾਲ ਵੀ ਬਹੁਤ ਕੁਝ ਹੋ ਲਿਆ ਇਹਦੇ ਵਿੱਚ, ਪਰ ਆਪਾਂ ਮਾਲਕ ਦੀ ਦਇਆ ਨਾਲ ਲਿਖਿਆ ਵੀ ਨਾਟ ਫਾਰ ਸੇਲ, ਵਿੱਚ ਵਿਕਣ ਲਈ ਨਹੀਂ ਹੈਗੇ, ਔਰ ਅੜੇ ਹੋਏ ਆ ਔਰ ਲੜ ਰਹੇ ਆ ਲੋਕਾਂ ਲਈ।
ਬਿਲਕੁਲ। ਤੇ ਲਾਸਟ ਸਵਾਲ ਇਹ ਬਣਦਾ ਵਕੀਲ ਸਾਹਿਬ ਕਿ ਜੇਕਰ ਹੁਣ ਸਾਰਿਆਂ ਦੇ ਸਾਹਮਣੇ ਆ ਗਿਆ, ਕਾਰਵਾਈ ਨਹੀਂ ਕੀਤੀ, ਸੁਪਰੀਮ ਕੋਰਟ ਨੇ ਆਰਡਰ ਦੇ ਦਿੱਤੇ ਕਿ ਡਬਲ ਬੈਂਚ ਸੁਣਵਾਈ ਕਰੇ, ਕੋਈ ਟਾਈਮ ਬਾਉਂਡ ਵੀ ਹੈ ਕੋਈ ਜੋ ਆਰਡਰ ਹੈ ਉਹਦੇ ਵਿੱਚ?
ਜੀ ਜੀ ਜੀ, ਨਹੀਂ ਐਕਸਪੀਡੀਸ਼ੀਅਸਲੀ ਕਿਹਾ, ਐਕਸਪੀਡੀਸ਼ੀਅਸਲੀ, ਹਾਂਜੀ ਹਾਂਜੀ, ਕਿਉਂਕਿ ਜਿਹੜਾ ਪਹਿਲਾ ਆਰਡਰ ਸੀ ਵੀ ਇਹ ਮੇਨਟੇਨੇਬਲ ਨਹੀਂ, ਉਹ ਟੁੱਟ ਗਿਆ।
ਓਕੇ, ਤੁਰੰਤ ਮਤਲਬ ਇੱਕ ਕੀਤਾ ਜਾਵੇ।
ਸਭ ਤੋਂ ਵੱਡੀ ਗੱਲ ਤਾਂ ਇਹ ਹੋ ਗਈ ਨਾ, ਹਾਈ ਕੋਰਟ ਨੇ ਕਹਿਤਾ ਸੀ ਇਹ ਮੇਨਟੇਨੇਬਲ ਨਹੀਂ ਔਰ ਲੱਖ ਰੁਪਇਆ ਪਾ ਕੇ ਕਾਸਟਾਂ ਡਿਸਮਿਸ ਕਰਤਾ ਸੀ।
ਓਕੇ।
ਉਹਨਾਂ ਨੇ ਲਿਖਿਆ ਬੜਾ ਡਿਟੇਲ, ਉਹ ਵੀ ਤੋੜਤਾ ਸਾਰਾ ਕੁਛ। ਹਾਈ ਕੋਰਟ ਸੁਪਰੀਮ ਕੋਰਟ ਕਹਿੰਦੀ ਇਹ ਕੀ ਹੈ, ਇਹ ਮੇਨਟੇਨੇਬਲ ਕਾਹਤੋਂ ਨਹੀਂ?
ਓਕੇ, ਤੇ ਤੁਹਾਡੀ ਮੇਨ ਡਿਮਾਂਡ ਕੀ ਆ?
ਇਹ ਤਾਂ ਇਹਦੀ ਸੁਣਵਾਈ ਤਾਂ ਬਹੁਤ ਡਿਟੇਲ ਚ ਹੋਣੀ ਬਣਦੀ ਹੈ।
ਤੇ ਲਾਸਟ ਸਵਾਲ ਹੈ ਕਿ ਬਰੀਫ ਦੇ ਵਿੱਚ ਦੱਸੋ ਮੇਨ ਤੁਹਾਡੀ ਡਿਮਾਂਡ ਕੀ ਹੈ?
ਸਰ ਵੈਰੀ ਕੈਟਾਗਰੀਕਲੀ ਡਿਮਾਂਡ ਹੈ ਇਹ, CLU cancel ਹੋ ਕੇ, ਲਾਇਸੈਂਸ ਕੈਂਸਲ ਹੋ ਕੇ, ਰੇਰਾ ਨੰਬਰ ਕੈਂਸਲ ਹੋ ਕੇ ਸਾਰਾ ਇਹ ਪ੍ਰੋਜੈਕਟ ਢਹਿ ਢੇਰੀ ਹੋਣਾ ਬਣਦਾ, ਕਿਉਂਕਿ ਜਿਹੜਾ ਕਾਨੂੰਨ 'ਚ ਹੋ ਹੀ ਨਹੀਂ ਸਕਦਾ ਸੀ ਉਹ ਜ਼ੀਰੋ ਹੋਣਾ ਚਾਹੀਦਾ।
ਠੀਕ ਹੈ।
ਔਰ ਨਾਲ ਇਹਦੇ ਵਿੱਚ ਪ੍ਰੇਅਰ ਵਿਜੀਲੈਂਸ ਬਿਊਰੋ ਦੀ ਹੈ ਤੇ ਨਾਲ ਮੰਗਿਆ ਕਿ ਇਸ ਪ੍ਰੋਜੈਕਟ ਦੇ ਵਿੱਚ ਜਿਹੜੇ ਬੰਦਿਆਂ ਦੀਆਂ ਪ੍ਰਾਈਵੇਟ ਆਪਣੀਆਂ ਕੰਪਨੀਆਂ ਨੇ ਜਾਂ ਉਹਨਾਂ ਦੇ ਰਿਲੇਟਿਵ ਦੀਆਂ, ਜਿਹਦੇ ਵਿੱਚ VRS ਤੇ ABS Mohali ਦਾ ਸਭ ਤੋਂ ਪ੍ਰੋਮੀਨੈਂਟ ਬਿਲਡਰ ਹੈ ਅੱਜ ਦੀ ਡੇਟ 'ਚ, ਜਿਹੜੀਆਂ ਇਹਨਾਂ ਨੇ ਪ੍ਰਾਈਵੇਟ ਆਪਣੇ ਨਾਮ ਤੇ ਜਾਂ ਰਿਸ਼ਤੇਦਾਰਾਂ ਦੇ ਨਾਮ ਤੇ ਵੀ ਪ੍ਰਾਪਰਟੀਆਂ ਬਣਾਈਆਂ, ਉਹਨਾਂ ਨੂੰ ਕਨਫਿਸਕੇਟ ਕਰਕੇ, ਉਹਨਾਂ ਨੂੰ ਅਟੈਚ ਕਰਕੇ ਜਿਹੜੇ ਲੋਕਾਂ ਨੇ ਇਨਵੈਸਟ ਕੀਤਾ ਉਹਨਾਂ ਨੂੰ ਵੀ ਵਾਪਸ ਮੋੜੀ ਜਾਵੇ ਅਮਾਉਂਟ।
ਬਿਲਕੁਲ। ਤੇ ਸਰਕਾਰ ਦੀ ਇਸ ਮਾਮਲੇ 'ਚ ਜ਼ਿੰਮੇਵਾਰੀ ਕੀ ਬਣਦੀ ਹੈ?
ਔਰ ਸਾਡੀ ਹਰਾਸਮੈਂਟ ਲਈ ਵੀ ਜੋ ਹੈ ਸਾਨੂੰ ਸਰਕਾਰ ਥੋੜ੍ਹੀ ਜਿਹੀ ਅੱਖ ਖੋਲੇ, ਸਰਕਾਰ ਦੀ ਤਾਂ ਸਾਰਾ ਕੰਮ ਕਰਨ ਵਾਲਾ ਹੀ ਸਰਕਾਰ ਦਾ, ਅਸੀਂ ਕੋਰਟਾਂ 'ਚ ਧੱਕੇ ਖਾਣ ਦੀ ਤਾਂ ਲੋੜ ਹੀ ਨਹੀਂ ਸੀ ਸਾਨੂੰ। ਇਸ ਵਿੱਚ ਜਿਹੜਾ ਚੀਫ ਐਡਮਿਨਿਸਟ੍ਰੇਟਰ ਹੈ ਜਾਂ ਜਿਹੜਾ ਨਕਸ਼ਾ ਬਣਾਉਣ ਵਾਲਾ ਹੈ, ਪੁੱਡਾ ਗਮਾਡਾ ਵਾਲਾ, ਉਹਦੀ ਆਪਣੀ ਉਹ ਸੁੱਤਾ ਪਿਆ ਹੋਇਆ।
ਠੀਕ ਹੈ।
ਕੋਈ ਨਹੀਂ, let's hope ਕਿ ਕੋਈ ਨਾ ਕੋਈ ਇਹ 'ਚ ਆਰਡਰ, ਕੋਈ ਵਧੀਆ ਮਤਲਬ ਸੁਣਵਾਈ ਹੋ ਕੇ ਉਮੀਦ ਹੈ ਕਿ ਵੱਡੇ ਵੱਡੇ ਇਹਦੇ ਵਿੱਚ ਕੋਈ ਲਾਅ ਬਣੂਗਾ, ਇਹਦੇ ਵਿੱਚ ਕੋਈ ਨਾ ਕੋਈ।
ਤੇ ਚੀਫ ਟਾਊਨ ਪਲਾਨਰ ਦੀ ਮੇਨ ਜ਼ਿੰਮੇਵਾਰੀ ਹੈ ਤੁਹਾਡੇ ਮੁਤਾਬਕ?
ਸਰ, ਸਾਰਿਆਂ ਦੀ ਜ਼ਿੰਮੇਵਾਰੀ ਹੈ ਇਹ। ਕਿ ਤੁਹਾਨੂੰ ਦੇ ਦੇਣਗੇ, ਤੁਸੀਂ ਆਪਣੇ ਇੱਕ ਘਰ ਦਾ ਕਰਾ ਕੇ ਦਿਖਾ ਦਿਓ ਮੈਨੂੰ।
ਠੀਕ ਹੈ।
ਜ਼ਿੰਮੇਵਾਰੀ ਇਹਨਾਂ ਦੀ ਮਿਲੀ ਭੁਗਤ ਨਾਲ।
ਸੋ ਬਹੁਤ ਬਹੁਤ ਧੰਨਵਾਦ ਬਾਗੜੀ ਸਾਹਿਬ। ਸੋ ਇਹ ਸਨ ਐਡਵੋਕੇਟ ਚਰਨਪਾਲ ਬਾਗੜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਕਿਸਾਨਾਂ ਨਾਲ ਧੋਖਾਧੜੀ ਹੋਈ।